PSPCL, PSTCL ਪੈਨਸ਼ਨਰਜ਼ ਐਸੋਸੀਏਸ਼ਨ ਸਬ ਅਰਬਨ ਮੰਡਲ ਅੰਮ੍ਰਿਤਸਰ ਦੇ ਪ੍ਰਧਾਨ ਰਾਮ ਲੁਭਾਇਆ ਦੀ ਅਗਵਾਈ ਹੇਠ ਬਿਜਲੀ ਦਫ਼ਤਰ ਕੰਪਲੈਕਸ ਮਜੀਠਾ ਵਿਖੇ ਇਕੱਤਰਤਾ ਕੀਤੀ ਗਈ। ਹਰ ਸਾਲ ਦੀ ਤਰ੍ਹਾਂ ਨਵੇਂ ਸਾਲ 2025 ਦਾ ਕੈਲੰਡਰ ਰਿਲੀਜ਼ ਕੀਤਾ ਗਿਆ ਅਤੇ ਮੈਂਬਰਾਂ ਵਿੱਚ ਵੰਡਿਆ ਗਿਆ। ਉਪਰੰਤ ਭਰਵੇਂ ਇਕੱਠ ਨੂੰ ਸੰਬੋਧਨ ਕਰਦਿਆਂ ਵੱਖ-ਵੱਖ ਬੁਲਾਰੇ ਆਗੂਆਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਇਸ ਮੌਕੇ ਸਬ ਅਰਬਨ ਮੰਡਲ ਅੰਮ੍ਰਿਤਸਰ ਅਧੀਨ ਪੈਂਦੇ ਮਜੀਠਾ 2 ਤੋਂ ਜੇਈ ਸੁਖਪਾਲ ਅਤੇ ਹਰਸ਼ਾ ਛੀਨਾ ਸਬ ਡਿਵੀਜ਼ਨ ਤੋਂ ਜੇਈ ਹਰਪ੍ਰੀਤ ਦੀ ਹੋਈ ਬਦਲੀ ਦੀ ਨਿਖੇਧੀ ਕੀਤੀ ਗਈ ਅਤੇ ਮੰਗ ਕੀਤੀ ਕਿ ਜੇਈਜ਼ ਦੀ ਹੋਈ ਬਦਲੀ ਰੱਦ ਕੀਤੀ ਜਾਵੇ, ਨਹੀਂ ਤਾਂ ਫਰਵਰੀ ਮਹੀਨੇ ਵਿੱਚ ਬਿਜਲੀ ਮੰਤਰੀ ਦੇ ਘਰ ਦੇ ਸਾਹਮਣੇ ਵਿਸ਼ਾਲ ਰੋਸ ਧਰਨਾ ਦਿੱਤਾ ਜਾਵੇਗਾ, ਜਿਸ ਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਦੀ ਹੋਵੇਗੀ। ਇਸ ਮੌਕੇ ਮਹਿੰਦਰ ਸਿੰਘ ਖਹਿਰਾ, ਸਕੱਤਰ ਜੋਗਿੰਦਰ ਸਿੰਘ ਸੋਹੀ, ਜਗੀਰ ਸਿੰਘ ਸੋਹੀ, ਗੁਰਨਾਮ ਸਿੰਘ ਡੱਡੀਆਂ, ਸੁਖਦੇਵ ਸਿੰਘ ਮਰੜੀ, ਹਰਭਜਨ ਸਿੰਘ ਜਲਾਲਪੁਰਾ, ਦਵਿੰਦਰ ਸਿੰਘ ਸੁਪਾਰੀਵਿੰਡ, ਬਲਵਿੰਦਰ ਸਿੰਘ ਰਾਮਦਵਾਲੀ ਸਮੇਤ ਪੈਨਸ਼ਨਰਸ ਮੌਜੂਦ ਸਨ।
ਅੱਜ ਮਜੀਠਾ ਬਿਜਲੀ ਦਫ਼ਤਰ ਕੰਪਲੈਕਸ ਵਿਖੇ ਨਵੇਂ ਸਾਲ 2025 ਦੇ ਕੈਲੰਡਰ ਤੇ ਡਾਇਰੀਆਂ ਵੰਡੇ ਗਏ ਆ ਪੈਨਸ਼ਨਰ ਨੂੰ। ਅੱਜ ਅਸੀਂ ਆਪਣਾ ਇਹ ਪੈਨਸ਼ਨਰ ਦਾ ਇਕੱਠ ਕਰਕੇ ਕੇਂਦਰ ਦੀ ਸਰਕਾਰ ਤੇ ਪੰਜਾਬ ਦੀ ਸਰਕਾਰ ਨੂੰ ਸੁਣਾਉਣੀ ਕਰ ਰਹੇ ਹਾਂ। ਦੋਵਾਂ ਸਰਕਾਰਾਂ ਨੂੰ ਬੇਨਤੀ ਕਰਦੇ ਹਾਂ ਕਿ ਆਪਣਾ ਅੜੀਅਲ ਵਤੀਰਾ ਛੱਡ ਕੇ ਸੰਘਰਸ਼ ਲੜਦੇ ਕਿਸਾਨਾਂ, ਮਜ਼ਦੂਰਾਂ ਤੇ ਮੁਲਾਜ਼ਮਾਂ ਦੀ ਗੱਲ ਨੂੰ ਸੁਣਿਆ ਜਾਵੇ। ਅਸੀਂ ਅੱਜ ਦਾ ਭਰਵਾਂ ਇਕੱਠ ਕਿਸਾਨਾਂ ਦੇ ਘੋਲ ਦੀ ਡਟਵੀਂ ਹਮਾਇਤ ਕਰਦਾ ਤੇ ਮਜੀਠਾ 2 ਸਬ ਡਿਵੀਜ਼ਨ 'ਚ ਜੇਈ ਸੁਖਪਾਲ ਸਿੰਘ ਦੀ ਜਿਹੜੀ ਸਿਆਸੀ ਆਧਾਰ ਤੇ ਬਦਲੀ ਹੋਈ ਆ ਤੇ ਹਰਸ਼ਾ ਛੀਨਾ ਸਬ ਡਿਵੀਜ਼ਨ 'ਚ ਜੇਈ ਹਰਪ੍ਰੀਤ ਦੀ ਸਿਆਸੀ ਆਧਾਰ ਤੇ ਬਦਲੀ ਕੀਤੀ ਆ, ਇਹਨਾਂ ਦੋਵਾਂ ਬਦਲੀਆਂ ਦਾ ਡਟਵਾਂ ਵਿਰੋਧ ਕਰਦੇ ਆ ਤੇ ਮੰਗ ਕਰਦੇ ਆ ਪੰਜਾਬ ਸਰਕਾਰ ਕੋਲੋਂ ਤੇ ਪਾਵਰਕਾਮ ਦੀ ਮੈਨੇਜਮੈਂਟ ਕੋਲੋਂ, ਇਹ ਜਿਹੜੇ ਜੇਈਆਂ ਦੀ ਬਦਲੀ ਸਿਆਸੀ ਆਧਾਰ ਤੇ ਕੀਤੀ, ਉਹ ਰੱਦ ਕੀਤੀ ਜਾਵੇ।